ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ, ਮੈਂ Gurteg singh Guri। ਤਾਂ ਅੱਜ ਅਸੀਂ ਜਾ ਰਹੇ ਹਾਂ, ਗੱਡੀ ਜਾਂਦੀ ਹੈ ਛਲਾਂਗਾਂ ਮਾਰਦੀ ਦੇ ਸ਼ੂਟ ਤੇ। ਮੈਂ ਤੇ ਮੇਰੇ ਪਾਪਾ ਜਾ ਰਹੇ ਹਾਂ।
ਤੇ ਸਾਡਾ ਫਸਟ ਵਲੌਗ ਆ।
ਇਹ ਮੇਰਾ first vlog ਹੈ ਕਿ ਵੱਧ ਤੋਂ ਵੱਧ ਪਿਆਰ ਦਿਓ ਇਹਨੂੰ, ਸ਼ੇਅਰ ਕਰਿਓ।
ਕਰੋ, ਹਾਂ, ਸ਼ੇਅਰ ਕਰਿਓ। ਆਪਾਂ ਗਰਦਾਂ ਠਾ ਦਿਆਂਗੇ, ਨੇਰੀਆਂ ਠਵਾ ਦਿਆਂਗੇ, ਜਿੱਦਾਂ ਕਿ ਤੁਸੀਂ ਜਾਣਦੇ ਹੋ ਵਰਲਡ ਬਾਸ ਫੇਮਸ।
ਗਰਦਾ ਠਾ ਦਿਆਂਗੇ, ਨੇਰੀਆਂ ਠਾ ਦਿਆਂਗੇ। ਅਸੀਂ ਰਸਤੇ 'ਚ ਜਾ ਰਹੇ ਹਾਂ, ਔਨ the ਵੇ, ਤੇ ਟ੍ਰੈਫਿਕ ਲੱਗਿਆ ਹੋਇਆ, ਪਤਾ ਨਹੀਂ ਕਿਹੜਾ ਜਾਮ।
ਜਾਮ ਲੱਗਿਆ ਹੋਇਆ, ਮੂਹਰੇ ਟਰਾਲਾ ਜਾ ਰਿਹਾ। ਲਓ ਜੀ, ਆ ਗਏ ਸੈੱਟ ਤੇ।
ਆ ਗਿਆ ਸਾਨੂੰ ਲੈਣ ਨੂੰ ਤੇ ਚੱਲਦੇ ਆ, ਚਲੋ ਬਾਹਰ।
ਚਲੋ ਕਰ ਲਈ ਉੱਤਰ ਜਨਾਬ। ਮੈਂ ਕਿਹਾ ਫਿਰ ਚੱਲ ਅੱਜ ਵਲੌਗ ਇਹ ਬਣਾ ਲਈਏ, ਹਨਾ ਵੀ।
ਆਇਆ ਗੁਰੀ, ਚੱਲ ਗੁਰੀ।
ਚਲੋ। ਆ ਗਏ ਉਹ? ਨਹੀਂ ਹਾਲੇ। Thank you. ਆ ਜਾਓ, ਆ ਗਏ ਜੀ ਵੈਨਿਟੀ ਚ।
ਉਹ ਬਾਹਰ ਚੱਲ ਬਾਈ, ਹੈਲੋ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਕੋਈ ਨਾ।
ਹੁਣ ਅਸੀਂ ਆ ਚੁੱਕੇ ਆ ਵੈਨਿਟੀ ਵੈਨਿਟੀ 'ਚ।
ਵੈਨਿਟੀ ਚ। ਤੇ ਹੁਣ ਕੀ ਖਾਣਾ?
ਹਾਂ,
ਡੋਸਾ।
ਬਣਿਆ ਕੀ ਹੈ?
ਡੋਸਾ, ਪਰੌਂਠੇ,
ਆਲੂ ਵਾਲਾ ਪਰੌਂਠਾ ਨਹੀਂ ਬਣਿਆ।
ਆਲੂ ਵਾਲੇ ਨਹੀਂ ਬਣੇ ਓਕੇ, ਪਰੌਂਠੇ ਦੂਜੇ।
ਆ ਜਾਓ, ਬਤਾਓ ਕਿਆ ਕਿਆ ਹੈ?
हाँ जी।
ਕਿਆ ਕਿਆ ਹੈ?
ਕਿਆ ਕਿਆ?
ये डोसा है, दलिया भी है।
ਦਲੀਆ।
ਦਲੀਆ ਵੀ ਹੈ। ਕੀ ਖਾਣਾ ਓਏ?
ਮੈਂ
ਹਾਂਜੀ, ਆ ਜਾਓ ਤੁਸੀਂ ਵੀ।
ਇਹ ਦਲੀਆ, एक दलिया,
क्या क्या है?
डोसा है, दलिया है, चटनी है, परोठे हैं।
ਦਾਲ ਹੈ।
पराठे, दही है, दही।
दही है नहीं, मंगवा दूंगा, ऊपर से ट्रक से मंगवा लूंगा।
ठीक है, और पराठे, दही और दलिया।
ਦਲੀਆ।
कोई दाल सब्जी है?
बस डोसा नहीं खाना?
ਦਾਲ ਹੈ।
दाल सब्जी,
दाल भी है।
दाल ले आना।
दाल भी।
डोसा नहीं खाना?
नहीं, डोसा नहीं,
आ जाओ।
ਓਕੇ, Thank you.
डोसा मैं खाता ही नहीं।
है ना भी
ਆਇਆ ਜੀ ਫੋਨ।
खाना आ गया।
खाना आ गया।
बड़े फास्ट है, बड़े फास्ट,
बड़े फास्ट है,
बड़े फास्ट है।
बड़े fast, एक्स्ट्रा फास्ट मेरी तरफ से।
super fast. Thank you ਦਾਦਾ।
बाय। ਚਲੋ
ਖਾਈਏ।
ਤਾਂ ਹੁਣ ਤੁਹਾਨੂੰ ਖਾ ਕੇ ਮਿਲਦੇ ਆ।
ਹਾਂ, ਤੁਹਾਨੂੰ ਖਾ ਕੇ ਮਿਲਦੇ ਆ। ਹੁਣ ਗੁਰੀ ਖਾ ਕੇ ਦਿਖਾਊਗਾ, ਹੈਨਾ? ਖਾ ਕੇ ਦਿਖਾਏਗਾ।
ਵਨ
ਮਗਜੌਲੀਆਂ, ਮਗਜੌਲੀਆਂ ਨਾ।
ਤੇ ਆ ਆਪਣੇ ਬਾਈ ਹੋਣੀ ਰੋਟੀ ਖਾ ਰਹੇ ਆ। ਬਾਈ ਜੀ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਕੀ ਕਵਾਂ, ਭੁੱਖ ਬੜੀ ਲੱਗੀ ਹਲੇ।
ਕੀ ਦੱਸ, ਕਿੰਨੀਆਂ ਰੋਟੀਆਂ ਖਾ ਲੇਗਾ ਤੂੰ?
ਕਿੰਨੀ ਰੋਟੀਆਂ ਖਾ ਸਕਦੇ ਹੋ ਦਿਨ 'ਚ?
6 ਮੰਗਾਏ ਡੋਸੇ।
ਜਿਵੇਂ ਕਿ ਤੁਸੀਂ ਇਹਨੂੰ ਤਾਂ ਜਾਣਦੇ ਹੀ ਹੋ ਨਾ।
ਇਹਨਾਂ ਨੂੰ ਵੀ ਜਾਣਦੇ ਹੋਵੋਗੇ, ਇਹ ਇੰਸਟਾ ਤੇ ਨਾ ਗੰਦ ਪਾਉਂਦੇ ਆ।
ਗੰਦ ਕਿਵੇਂ ਦਾ?
ਗੰਦ
ਦੱਸ।
ਗੰਦ।
ਦੱਸ ਹੁਣ ਗੰਦ ਕਿਵੇਂ ਦਾ?
ਆਹ
ਹੁਣ ਕਿਵੇਂ ਕੱਟੀ ਨਾ ਹੁਣ ਚੱਲਣ ਦੇ ਮਗਜੌਲੀ।
ਆ।
ਵਾਲਾ ਗੰਦ।
ਆਹ ਵਾਲਾ ਗੰਦ ਪਾਉਂਦੇ।
ਕੱਟੀ ਨਾ ਹੁਣ, ਚੱਲਣ ਦੇ ਮਗਜੌਲੀ।
ਅੱਛਾ।
ਮੇਰੀ ਗੱਲ ਸੁਣ। ਕਿਹੜੀ ਫਿਲਮ ਚ ਆਇਆ ਬੈਠਾ ਤੂੰ?
ਮੈਂ ਗੱਡੀ ਜਾਂਦੀ ਐ ਛਲਾਂਗਾਂ ਮਾਰਦੀ, ਮੈਨੂੰ ਯਾਦ ਆਵੇ ਮੇਰੇ ਯਾਰ ਦੀ। ਇੱਕ ਵਾਰੀ ਹੋਰ, ਇੱਕ ਵਾਰੀ ਹੋਰ, ਇੱਕ ਵਾਰੀ ਹੋਰ। ਇਹ ਬਾਈ ਹੋਣੀ।
ਘੋੜੇ ਨੇ।
ਮਨੀਸ਼ ਕੀ ਆ?
ਇਹ ਮਨੀਸ਼ ਬਾਈ ਹੋਣੀ ਟੈਂਪੂ ਨੇ, ਇਸ ਤਰ੍ਹਾਂ ਦਾ ਟੈਂਪੂ, ਇਸ ਤਰ੍ਹਾਂ ਦਾ ਟੈਂਪੂ, ਟੈਂਪੂ।
ਲਾਲਾ ਨੂੰ ਬੋਲਣ ਸਾਲਿਆ।
ਆ ਗਿਆ ਤੇਰਾ, ਠੀਕ ਆ ਪੁੱਤਰ, ਖਿੱਚ ਕੇ ਰੱਖ।
ਇਹਨੇ ਇੱਕ ਨੇ ਮਗਜੌਲੀ ਕਿਸੇ ਕੋਲ ਹੋਰ ਮਾਰ ਦੇ।
ਹਾਂ, ਬਿੰਨੂ ਭਾਈ ਵਾਲੀ ਠੀਕ ਹੈ, ਬਸ ਉਹ ਮਿਰਰ ਲੰਬਾ ਵਾਲਾ ਨਹੀਂ ਉਹਦੇ ਚ, ਪਰ ਖੁੱਲਾ ਹੈ।
ਉਹਦੀ ਵੇਖੀ ਤੂੰ?
ਉਹਦੇ ਚ ਮੇਰੀ ਫੋਟੋ ਪਈ ਹੋਈ।
Shut up.
ਦੇਖਿਓ, ਇੰਸਟਾ ਖੋਲੋ।
Shut up.
Same to you.
ਸੋ ਪਹਿਲੀ ਗੱਲ ਇਹ ਸੈਲੀ ਗੱਲ, ਉਹ ਸੈਲੀ ਨਹੀਂ।
ਗੈਟ ਲੋਸਟ.
ਸਾਡਾ ਅੱਜ ਨਵਾਂ
ਪਹਿਲੀ ਗੱਲ ਇਹ ਪਹਿਲੀ ਗੱਲ ਇਹ, ਸਾਰਿਆਂ ਨੂੰ ਕਹਿ ਦੋ, ਸਾਰਿਆਂ ਨੂੰ ਇਹ ਕਹਿ ਦੋ ਸਤਿ ਸ਼੍ਰੀ ਅਕਾਲ, ਆਪਦਾ ਇੰਟਰੋਡਿਊਸ ਦੇ ਦਿਓ, then ਇਹਨਾਂ ਨੂੰ ਕਹੋ ਕਿ ਸਾਰਿਆਂ ਨੂੰ ਸਬਸਕ੍ਰਾਈਬ ਕਰਨ।
ਸੈਕਿੰਡ।
ਪਹਿਲਾ ਵਲੌਗ।
ਨਾ ਨਾ, ਸਭ ਕਿਹਦਾ ਪਹਿਲਾ ਵਲੌਗ?
ਗੁਰੀ ਦਾ, ਗੁਰੀ ਦਾ, ਗੁਰੀ ਦਾ।
ਅੱਛਾ, ਗੁਰੀ ਦਾ ਪਹਿਲਾ ਵਲੌਗ ਹੈ।
ਹੋਰ ਚਲਾ ਫਿਰ।
ਗੁਰੀ ਨੂੰ ਲੋੜ ਹੈਗੀ ਹੈ।
ਆ ਜਾ ਬਾਈ।
ਆ ਜਾਓ ਯਾਰ, ਕੀ ਬਾਤ।
ਹਾਂਜੀ, ਦੱਸੋ।
ਖਾਓ ਖਾਓ, ਆ ਜਾਓ।
ਸ਼ੱਕਰਪਾਰਾ ਕਰ ਦੋਗੇ?
ਛੱਡ ਯਾਰ, ਇਹਨੂੰ ਸਬਸਕ੍ਰਿਪਸ਼ਨ ਦੀ ਲੋੜ ਹੈ? ਇਹਨੂੰ ਤਾਂ ਆਪ ਕਰ ਲੈਣਾ ਸਾਰਿਆਂ ਨੇ, ਟੈਨਸ਼ਨ ਹੀ ਨਹੀਂ।
ਨਹੀਂ ਲੋੜ। ਓਏ ਹੋਏ ਹੋਏ। ਵੀਰ ਖਾਨ, ਉਹ ਭੈਣਾ ਵੀਡੀਓ ਬਣਦੀ ਤਾਈਓ ਪੁੱਛਣ ਆ ਗਿਆ ਸਾਨੂੰ ਤੂੰ, ਉਦਾਂ ਨਹੀਂ ਪੁੱਛਣਾ ਤੂੰ। ਉਹ
ਲਿਆ ਫਿਰ ਖਾ ਲੈਣੇ ਪੂਰਾ।
ਕਰ ਕਰ ਪੀਜ਼ਾ ਪੀਜ਼ਾ ਬਸ।
ਕੀ ਹੋ ਰਿਹਾ ਹੁਣ?
ਪਟਕਾ ਬਣਾਉਣਾ।
ਉੱਚੀ ਬੋਲ।
ਪਟਕਾ ਬਣਾਉਣਾ।
ਪਟਕਾ ਹੈ ਕਿੱਥੇ ਆ?
ਪਟਕਾ।
ਪਟਕਾ।
ਲਓ ਜੀ, ਮਾਵੀ ਵੀਰ ਜੀ ਦੇ ਪਟਕਾ ਬੰਨਣ ਆਏ ਨੇ ਵੀਰ ਦਾ। ਗੁਰੀ, ਕਰਾਏਗਾ ਇੰਟਰੋਡਿਊਸ ਭਾਈ ਨੂੰ? ਹੱਸ ਕੇ ਦਿਖਾ ਦੇ।
ਪਟਕਾ ਕਿੱਥੇ ਆ?
ਪਟਕਾ।
ਗੁਰੀ, ਦੱਸ।
ਪਟਕਾ ਕਿੱਥੇ ਆ?
ਉੱਚੀ ਬੋਲ।
ਉੱਚੀ ਬੋਲ।
ਪਤਾ ਨਹੀਂ।
ਜਵਾਬ ਦੇ, ਜਵਾਬ।
ਹੈ ਤਾਂ ਹੈਗਾ ਪਰ
ਲੱਭੋ ਕਿੱਥੇ ਆ ਫਿਰ ਤਾਂ ਹੀ।
ਪਟਕਾ ਹੈ ਕੌਣ?
ਹੈ ਕਿਹੜਾ? ਹੈ ਕਿਹੜਾ?
ਪਟਕਾ ਆਪਣੇ ਕੋਲ ਮਾਰੀ
ਹੈ ਕਿਹੜਾ, ਦੱਸੋ।
ਇੱਕ ਮਿੰਟ, ਪੁੱਛਦੇ ਆ।
ਗੁਰੀ।
ਵਿੱਚੇ ਤਾਂ ਨਹੀਂ ਦੇਖੀ ਯਾਰ, ਮਾੜਾ ਜਿਹਾ ਤੂੰ ਵਿੱਚ।
ਦੇ ਪਿਆਰ ਛੱਡ ਪਿਆਰ ਪਿਆਰ।
ਮੇਰੇ ਛਾਲੇ ਮੈਂ ਧੋਣਾ ਹੀ।
ਉਹ ਜਾ ਯਾਰ।
ਸਕੂਲ ਟਾਈਮ ਬਾਅਦ।
ਨਹੀਂ ਨਹੀਂ।
ਇਹ ਤਾਂ ਤੂੰ ਸਾਰਾ ਹੁਣ ਵੀ ਕਰਦਾ ਹੀ।
ਲੇਟ ਹੋਣ ਜਦੋਂ ਨਹੀਂ, ਉਹ ਕਿੱਧਰ ਨੂੰ ਜਾਂਦਾ, ਮੈਂ ਨਹੀਂ ਜਾਣਾ।
ਬਲੌਗ ਦੇਖੇਗਾ ਫਿਰ?
ਵਲੌਗ ਜ਼ਰੂਰ ਦੇਖਿਓ।
120 ਰੁਪਏ, 120 ਰੁਪਏ, 120 ਰੁਪਏ ਹੈ।
ਇਹ ਸਾਡਾ ਬਹੁਤ ਘੈਂਟ ਬੰਦਾ ਇਹ।
ਲੈ ਜਾਓ ਸੈਂਟਰੋ ਕਾਰ।
ਇਹਦਾ ਨਾਮ ਵੀ ਗੁਰੀ ਆ, ਹਨਾ?
ਓਏ ਆਪਾਂ ਐਂ ਕਰਦੇ ਆ, ਭਾਜੀ ਚੱਲੇ ਆ, ਆਪਾਂ ਸਨੈਪਚੈਟ ਦੀ ਬਣਾ ਲਈਏ ਬਾਈ ਨਾਲ।
ਟੁੰਡ ਐਵੇਂ ਟੁੰਡ ਬਣਾਈ ਜਾਂਦਾ ਤੂੰ, ਭਕਾਈ ਕਰੀ ਜਾਂਦਾ। ਆਪਾਂ ਸਨੈਪਚੈਟ ਬਣਾ ਲਈਏ ਯਾਰ ਭਰਾਵਾ, ਬੰਦੇ ਨੇ
ਤੈਨੂੰ ਹੋਰ ਕੋਈ ਕੰਮ ਹੀ ਨਹੀਂ ਆਉਂਦਾ ਤੈਨੂੰ?
ਆ ਕਰਦੇ ਕਲੀਅਰ ਫਿਰ।
ਮੈਨੂੰ ਕਹਿੰਦਾ ਕੋਈ ਨੀ ਖੋਲ।
ਅਚੀਵ ਖੋਲ ਲੈ ਸਾਰੇ।
ਕਿੰਨੇ ਰਹਿ ਗਏ ਹੁਣ?
ਫਿਰ ਤਾਂ ਸ਼ੁਰੂ ਹੋਇਆ ਕੰਮ, 13 1500 ਟੋਕਨ ਹੋ ਗਿਆ, 3500 ਰਹਿ ਗਏ।
ਤੁਸੀਂ ਕੱਢਦੇ ਨਹੀਂ ਬਾਂਦਰ ਨੂੰ ਸੈਂਟਰੋ।
ਭਾਜੀ ਕੱਲ ਤੋਂ ਪਾਉਂਗੇ ਫਿਰ?
ਕੀ? ਹਾਂ ਹਾਂ, ਬਣਾ ਦੀ ਪਹਿਲਾਂ ਵੀਡੀਓ ਬਣਾ ਦੋ ਇਹਦੀ।
ਚੱਲ ਅੱਜ ਬਣਾਉਣੀ ਆ।
ਕੱਲ ਨੂੰ ਤੁਸੀਂ ਕੱਢਦੇ ਨਹੀਂ ਸੈਂਟਰੋ,
ਪੇਮੈਂਟ ਨੰਬਰ ਦੇ ਦਿਓ।
ਕੱਢਦੇ ਨਹੀਂ ਤੁਸੀਂ ਸੈਂਟਰੋ, ਇਹਦਾ ਮਤਲਬ
ਕੱਲ ਵਾਲੀ ਅੱਜ ਬਣਾ ਲਾਂਗੇ, ਫੇਰ ਕੱਲ ਫੇਰ।
ਨਾ, ਸਾਰੀਆਂ ਬਣਾ ਕੇ ਰੱਖ ਲੈਣੀਆਂ ਨੇ।
ਪੰਜ ਬਣਾ ਲੈਣੀਆਂ, ਤੁਹਾਨੂੰ ਐਡੀਟਿੰਗ ਕਰਕੇ ਸੈਂਡ ਕਰ ਦੇਣੀ ਆ।
ਹੂੰ ਹੂੰ
ਆ ਇੱਕ ਦਿਨ ਦੀ, ਆ ਦੂਜੇ ਦਿਨ ਦੀ, ਤੇ ਉੱਪਰ ਲਿਖ ਦਾਂਗੇ 1 2 3 4।
ਹੂੰ।
ਕੱਢ ਦੋਗੇ ਗੱਡੀ ਧਰਮਕੋਟ ਵਾਲਿਓ?
ਹੂੰ।
ਕੀ ਤੈਂ ਪਾਈ ਆ? ਹੈੱਡਫੋਨ ਤਾਂ ਤੈਨੂੰ ਕੱਢਾਂਗੇ ਹੀ, ਹੋਰ ਨਹੀਂ ਕੱਢਣਾ।
ਮਨੀਸ਼, ਮਨੀਸ਼, ਪੰਜ ਵੀਡੀਓ ਦੀਆਂ ਬਣਾਉਣੀਆਂ।
ਚੱਲ ਚੱਲੀਏ।
ਹੈੱਡਫੋਨ ਨਹੀਂ, ਮੈਨੂੰ ਆਈਫੋਨ ਦੀ ਲੋੜ ਆ। ਕਿਉਂ ਪੈਸੇ ਲਗਾਉਣੇ ਮੇਰੇ ਕੋਲ 20,000 ਤੇ ਹੈ।
ਆਹੋ, ਆਈਫੋਨ ਦੀ ਲੋੜ ਆ। ਚਲੋ ਜੀ।
ਭਾਈ ਸਟੋਰੀ ਵੀ ਕਿੰਨਾ ਜਾਂਦਾ।
ਚਲੋ ਚਲੋ ਹੁਣ ਚੱਲਦੇ।
ਹਾਂ,
3500 ਚੱਲ ਜਾਂਦਾ।
ਹਾਂ, ਇਹ ਤਾਂ 10-10 ਹਜ਼ਾਰ ਦਾ ਲੈ ਜਾਂਦਾ।
ਬਸ ਠੀਕ ਆ। ਬੰਦਾ ਵੀ ਅਕਾਊਂਟ ਵੀ ਫਰੈਸ਼ ਆਉਣ ਵਾਲੇ ਵੀਰ ਦਾ।
ਚਲੋ ਜੀ, ਹੁਣ ਅਸੀਂ ਰੈਡੀ ਆ।
ਦੋ ਦੋ ਤਿੰਨ ਵਾਰੀ ਕਰੀ, ਇੱਕ ਵਾਰੀ ਕਰੀ।
ਚਲ ਉਧਰ ਤਾਂ ਕਹਦੇ ਹੁਣ।
ਚਲੋ ਜੀ, ਅਸੀਂ ਰੈਡੀ ਆ, ਚਲੋ ਚੱਲੀਏ
ਹੁਣ ਚੱਲਦੇ ਆ।
ਨਹੀਂ,
ਚਲੋ ਜੀ, ਅਸੀਂ ਰੈਡੀ ਆ, ਨਾਲ ਤੁਹਾਡਾ
ਸ਼ੂਟ ਤੇ।
ਡਰਾ ਤੇ ਡਰਾ ਦੀ ਵੀ ਕੀਤੀ ਹੋਈ।
ਡੈਡੀ ਆ। ਅੱਗ ਉੱਥੇ ਲਾਵਾਂਗੇ, ਦੁਨੀਆ ਨੂੰ ਹਿਲਾਵਾਂਗੇ।
ਡਰਾ ਦੀ ਨਹੀਂ ਕੀਤੀ ਸੀ ਕਦੇ, ਉਹ ਇੱਕ ਸ਼ਾਪ ਤੇ ਕੀਤੀ ਸੀਗੀ ਪ੍ਰਮੋਸ਼ਨ।
ਚੱਲ ਵੀ ਬੱਗਿਆ ਆ ਬੋਲੀ। ਕਿਵੇਂ ਬੋਲੇਗਾ? ਬੋਲੀ। ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੇ ਧਰਮਕੋਟ ਵਾਲੇ ਬਾਈਆਂ ਨੇ
ਚਲੋ ਚਲੋ ਜੀ,
ਲੱਕੀ ਡਰਾ ਖੋਲਿਆ ਐਸਾ 20 ਰੁਪਏ।
ਸਵਿਫਟ ਵੀ ਦਾ ਲਾਈ ਕਰ ਦੋਗੇ।
ਲੱਕੀ ਡਰਾ ਏ ਨਾ ਖਾ ਲਈ।
ਡੇਲੇ ਕੱਢਦਾ ਓਏ ਤੂੰ? ਨਹੀਂ ਵੀਰੇ, ਹਾਂ ਨਹੀਂ। ਲਓ ਜੀ, ਆ ਗਏ ਸਾਡੇ।
ਬਾਬਾ ਬਾਬਾ।
ਇਹ ਸਾਡਾ ਬਾਉਂਸਰ ਖਤਰਨਾਕ। ਰੋਟੀ ਖਾ ਲਈ। ਚਲੋ ਜੀ,
ਚਲੋ, ਮੈਂ ਤੋਂ ਨਹੀਂ ਖੋਲਣਾ, ਖੋਲ ਦੋ।
ਖੋਲ, ਦੱਬ ਥੱਲੇ ਨੂੰ।
ਹਾਂ, ਖੁੱਲ ਗਈ।
ਚੱਲ
ਜ਼ੋਰ ਬੜਾ ਲਾਉਣਾ ਪੈਂਦਾ ਤੇ ਆਏ
ਚੱਲ ਚੱਲ ਚੱਲ। ਓਕੇ ਜੀ,
ਹਿਸਾਬ ਨਾਲ ਮੇਰੀ ਬਾਂਹ ਦੁਖਣ ਲੱਗ ਗਈ।
ਚੱਲ।
ਤਾਂ welcome back.
ਚੱਲ, ਚੱਲ, ਚੱਲ।
ਆਤਮਾ।
ਮੇਰੇ ਚ। Bye bye. ਚੱਲ ਚੱਲ, ਭੂਤ। ਭਾਈ ਸਾਹਿਬ। ਛੋੜ ਦੇ, ਛੋੜ ਦੇ, ਛੋੜ ਦੇ। ਚੱਲ।
ਹੈਗਾ ਨਹੀਂ ਪੈਕਅਪ?
ਪੈਕਅਪ। ਆ ਜਾ, ਆ ਜਾ। भागो रे भागो, भूत आ गया रे भूत। भागो रे भागो, भूत आ गया। ਗੱਡੀ ਤੇ ਸਮਾਨ ਰੱਖੀਂ। ਗੱਡੀ ਮੇਂ ਸਾਮਾਨ ਰੱਖੀਂ। ਗੁਰੀ ਜੀ, ਗੁਰੀ, ਗੁਰੀ। ਹਾਂਜੀ।
ਹੈਲੋ।
ਕੀ ਹੋ ਗਿਆ?
ਮੇਰਾ ਪਿਆ ਸੀ, ਮੇਰਾ ਪੈਰ ਗਿਆ।
ਕੀ ਗੰਦ ਤੇ ਰੱਖ ਹੋ ਗਿਆ?
ਗੋਬਰ ਨਾਲ। ਸਮੈਲ ਆ ਗਈ ਹੁਣ ਗੱਡੀ ਚੋਂ।
ਸਾਫ਼ ਕਰ ਲੈ ਚੱਜ ਨਾਲ। ਸਾਫ਼ ਕਰ।
ਤਾਂ ਗਾਇਜ਼, ਹੁਣ ਅਸੀਂ ਚੱਲੇ ਆ ਭਾਈ।
ਅਸੀਂ ਚੱਲੇ ਆ, ਚੱਲੇ।
ਇੰਨਾ ਟਾਈਮ ਲੱਗ ਗਿਆ, ਇੰਨਾ ਟਾਈਮ।
ਚੱਲੇ ਆ।
ਸੋ welcome. ਮੈਂ ਹੋਪ ਕਰਦਾ ਹੂੰਗਾ ਕਿ ਤੁਹਾਨੂੰ ਇਹ ਵਲੌਗ, ਮੇਰਾ first vlog ਵਧੀਆ ਲੱਗੂਗਾ। ਤਾਂ ਹੁਣ
ਕੀ ਜਾਊ ਐਵੇਂ ਫੀਲਾਂ ਥੋੜੀਆਂ, ਜੱਟ ਟਾਹਲੀ ਵਾਂਗੂ ਕਿਹੜਾ ਬੀਬਾ ਢਿੱਲਾ ਥੋੜੀਆਂ। ਹੋ ਤੂੰ ਵੀ ਤਾਂ ਵੀ ਛੱਡ ਰੱਖੇ ਤਿੰਨ 15, ਆ sidhumoosewala ਥੋੜੀਆਂ। ਉਹਦਾ ਰਹਿਣ ਸਹਿਣ ਹੋਰ ਕਲਾਕਾਰਾਂ ਵਾਂਗੂ ਨੀ, ਨੀ ਮੁੰਡਾ ਪਾਵਰ ਚ, ਹੋ ਪਾਵਰ ਚ ਰਹਿੰਦਾ ਸਰਕਾਰਾਂ ਵਾਂਗੂ ਨੀ, ਨੀ ਮੁੰਡਾ ਪਾਵਰ ਚ, ਹੋ ਪਾਵਰ ਚ ਰਹਿੰਦਾ ਸਰਕਾਰਾਂ ਵਾਂਗੂ ਨੀ, ਨੀ ਮੁੰਡਾ ਪਾਵਰ ਚ, ਮੁੰਡਾ ਪਾਵਰ ਚ।